ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਯੂਰੀਆ ਝੋਨੇ ਦੀ ਫਸਲ ਦੇ ਵਿੱਚ ਆਪਾਂ ਜਦੋਂ ਲਵਾਈ ਤੋਂ ਬਾਅਦ ਪਾਉਣੀ ਆ, ਉਹਦੇ ਵਿੱਚ ਆਪਾਂ ਕਿਹੜਾ ਕਿਹੜਾ ਹੋਰ ਜਿਹੜਾ ਹੈਗਾ ਪ੍ਰੋਡਕਟ ਕੋਈ ਪਾ ਸਕਦੇ ਹਾਂ ਜਿਹਦੇ ਨਾਲ ਫਟਾਰਾ ਵਧੀਆ ਹੋਵੇ, ਬਿਮਾਰੀਆਂ ਘੱਟ ਪੈਣ ਅਤੇ ਆਪਣੀ ਫਸਲ ਆ ਜਿਹੜੀ ਉਹ ਝਾੜ ਵਧੀਆ ਦੇਵੇ, ਅਤੇ ਯੂਰੀਆ ਪਾਉਣ ਦੇ ਵਿੱਚ ਕਿੰਨਾ ਗੈਪ ਰੱਖਣਾ ਚਾਹੀਦਾ, ਕਦੋਂ ਕਦੋਂ ਯੂਰੀਆ ਪਾਉਣੀ ਅਤੇ ਕਿੰਨੀ ਕਿੰਨੀ ਮਾਤਰਾ 'ਚ ਪਾਉਣੀ, ਇਹਦੇ ਬਾਰੇ ਜਿਹੜੇ ਮੁੱਖ ਸਵਾਲ ਕਿਸਾਨ ਵੀਰਾਂ ਦੇ ਪਿਛਲੇ ਦਿਨੀ ਆਏ ਆ, ਉਹਦੇ ਬਾਰੇ ਆਪਾਂ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਆਪਦੇ ਕੀਮਤੀ ਸਵਾਲ, ਸੁਝਾਅ, ਤਜਰਬੇ ਥੱਲੇ ਕਮੈਂਟਾਂ ਦੇ ਰੂਪ 'ਚ ਜ਼ਰੂਰ ਦੱਸੋ। ਪੂਰੀ ਵੀਡੀਓ ਲਈ, ਪੂਰੀ ਜਾਣਕਾਰੀ ਲਈ ਕਿਰਪਾ ਕਰਕੇ ਪੂਰੀ ਵੀਡੀਓ ਜਿਹੜੀ ਜ਼ਰੂਰ ਸੁਣੋ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰ, ਜਿਹੜਾ ਨਾਈਟ੍ਰੋਜਨ ਤੱਤ ਆ, ਬੜਾ ਮਹੱਤਵਪੂਰਨ ਤੱਤ ਆ ਸਾਰੀਆਂ ਫਸਲਾਂ 'ਚ, ਕੋਈ ਸ਼ੱਕ ਨਹੀਂ। Nitrogen, phosphorus, potash, calcium, magnesium, sulphur ਅਤੇ ਜ਼ਿੰਕ, ਲੋਹਾ ਤੱਤ ਝੋਨੇ ਦੀ ਫਸਲ ਦੇ ਵਿੱਚ ਖਾਸ ਤੌਰ 'ਤੇ। ਇਹਦੇ ਵਿੱਚੋਂ ਆਪਾਂ ਕੈਲਸ਼ੀਅਮ, ਸਲਫਰ ਅਤੇ ਫਾਸਫੋਰਸ ਦੇਤਾ ਸਿੰਗਲ ਸੁਪਰ ਫਾਸਫੇਟ ਰਾਹੀਂ, ਪੋਟਾਸ਼ ਤੱਤ ਵੀ ਆਪਾਂ ਪਾਤਾ ਜ਼ਰੂਰਤ ਦੇ ਅਨੁਸਾਰ ਮਿੱਟੀ ਪਰਖ ਦੇ ਆਧਾਰ 'ਤੇ। ਹੁਣ ਆਪਾਂ ਗੱਲ ਕਰਦੇ ਜ਼ਿੰਕ ਅਤੇ ਲੋਹੇ ਤੱਤ ਦੀਆਂ ਆਪਾਂ ਸਪਰੇਆਂ ਅੱਗੇ ਕਰਾਉਣੀਆਂ, ਉਹਦੇ ਬਾਰੇ ਇੱਕ ਦੋ ਦਿਨ 'ਚ ਮੈਂ ਵੀਡੀਓ ਪਾ ਰਿਹਾ। ਹੁਣ ਰਹਿ ਗਈ ਨਾਈਟ੍ਰੋਜਨ, ਇਹਦੇ ਬਾਰੇ ਆਪਾਂ ਜਿਹੜੀ ਗੱਲ ਕਰਦੇ ਹਾਂ, ਮੈਗਨੀਸ਼ੀਅਮ ਤੱਤ ਆ ਜਿਹੜਾ, ਮੈਗਨੀਸ਼ੀਅਮ ਤੱਤ ਦੀ ਬਹੁਤੀ ਜ਼ਰੂਰਤ ਨਹੀਂ ਹੁੰਦੀ, ਇਹਦੀ ਝੋਨੇ ਦੀ ਫਸਲ ਦੇ ਵਿੱਚ ਬਹੁਤੀ ਘਾਟ ਨਹੀਂ ਆਉਂਦੀ। ਫਿਰ ਵੀ ਜੇ ਤੁਹਾਨੂੰ ਕਿਤੇ ਨਿਸ਼ਾਨੀਆਂ ਨਜ਼ਰ ਆਉਂਦੀਆਂ, ਪਰ ਵੈਸੇ ਜਿਹੜੀ ਮੈਗਨੀਸ਼ੀਅਮ ਤੱਤ ਦੀ ਘਾਟ ਆ ਉਹ ਜ਼ਿਆਦਾਤਰ ਜਿਹੜੀ ਹੈਗੀ ਹੈ ਜਿੱਥੇ ਪੀ ਐਚ ਬਹੁਤ ਘੱਟ, ਐਸਿਡਿਕ ਸੋਇਲ, ਉੱਥੇ ਜ਼ਿਆਦਾ ਆਉਂਦੀ ਹੈ। ਆਮ ਆਪਣੀਆਂ ਜ਼ਮੀਨਾਂ ਦੇ ਵਿੱਚ ਮੈਗਨੀਸ਼ੀਅਮ ਦੀ ਘਾਟ, ਜਦੋਂ ਸਬਮਰਜਡ ਸੋਇਲ ਆ, ਜਿੱਥੇ ਪਾਣੀ ਖੜ੍ਹਾ, ਉੱਥੇ ਮੈਗਨੀਸ਼ੀਅਮ ਦੀ ਘਾਟ ਝੋਨੇ 'ਚ ਨਹੀਂ ਆਉਂਦੀ, ਜ਼ਰੂਰਤ ਅਨੁਸਾਰ ਮਿਲਦਾ ਰਹਿੰਦਾ, ਜਿਹੜਾ ਆਪਾਂ ਪਰਾਲੀ ਵਿੱਚ ਵਾਹੁੰਦੇ ਹਾਂ, ਰੂੜੀ ਪਾਉਂਦੇ ਹਾਂ, ਹਰੀਆਂ ਖਾਦਾਂ ਜਿਹੜੀਆਂ ਇਹ ਕਰਦੇ ਹਾਂ। ਸੋ ਨਾਈਟ੍ਰੋਜਨ ਤੱਤ ਆ ਯੂਰੀਆ, ਇਹਦੀ ਆਪਾਂ ਓਵਰਡੋਜ਼ ਨਹੀਂ ਵਰਤਣੀ। ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿਸਾਨ ਵੀਰੋ, ਨਾਈਟ੍ਰੋਜਨ ਤੱਤ ਦੀ, ਯੂਰੀਆ ਦੀ ਜੇ ਆਪਾਂ ਓਵਰਡੋਜ਼ ਪਾਵਾਂਗੇ ਤਾਂ ਫਸਲ ਦੇ ਵਿੱਚ ਕਾਫੀ ਸਮੱਸਿਆਵਾਂ ਆਉਂਦੀਆਂ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ, ਸਭ ਤੋਂ ਪਹਿਲਾਂ ਤਾਂ ਵੀ ਇਹਨੂੰ ਮਾਤਰਾ ਕਿੰਨੀ ਪੈਣੀ ਹੈ, ਨਾਈਟ੍ਰੋਜਨ ਆਪਾਂ ਪਾਉਣੀ ਕਿੰਨੀ ਹੈ, ਚਾਹੇ ਉਹ ਕੱਦੂ ਵਾਲਾ ਝੋਨਾ, ਸਿੱਧੀ ਬਿਜਾਈ ਵਾਲਾ, ਅਤੇ ਸਹੀ ਸਮਾਂ, ਸਹੀ ਸਮਾਂ ਬੜਾ ਮਹੱਤਵਪੂਰਨ ਹੈ। ਜੇ ਆਪਾਂ ਓਵਰਡੋਜ਼ ਪਾਤੀ ਜਾਂ ਸਹੀ ਸਮੇਂ 'ਤੇ ਨਹੀਂ ਪਾਈ, ਮਤਲਬ ਜਲਦੀ ਜਲਦੀ ਪਾਤੀ, ਉਹਦੇ ਨਾਲ ਵੀ ਨਾਈਟ੍ਰੋਜਨ ਦੀ ਐਕਸੈਸ ਹੋ ਜਾਂਦੀ ਆ, ਓਵਰਡੋਜ਼ ਹੀ ਸਮਝੋ ਉਹਨੂੰ, ਕਿਉਂਕਿ ਜਲਦੀ ਜਲਦੀ ਜਿਹੜੀ ਬੂਟੇ ਉਹ ਲੈ ਲੈਂਦੇ ਆ, ਬਾਅਦ 'ਚੋਂ ਉਹਨੂੰ ਜਿਹੜੀ ਹੈਗੀ ਆ ਨਹੀਂ ਮਿਲਦੀ। ਪਰ ਜਿਹੜੀਆਂ ਬੂਟੇ ਦੇ ਵਿੱਚ ਉਹ ਜਿਹੜਾ ਹੈਗਾ ਸਮੱਸਿਆ ਆਉਣੀ ਆ ਓਵਰਡੋਜ਼ ਦੇ ਨਾਲ, ਉਹ ਆ ਜਾਂਦੀ ਹੈ, ਜਿਹਦੇ ਨਾਲ ਪੱਕਣ ਸਮੇਂ ਝੋਨਾ ਡਿੱਗ ਸਕਦਾ ਜਾਂ ਬੈਕਟੀਰੀਅਲ ਲੀਫ ਬਲਾਈਟ ਜਿਹੜੀਆਂ ਬਿਮਾਰੀਆਂ ਖਾਸ ਤੌਰ 'ਤੇ ਓਵਰਡੋਜ਼ ਦੇ ਨਾਲ ਜੇ ਆਪਾਂ ਜ਼ਿਆਦਾ ਯੂਰੀਆ ਪਾਉਂਦੇ ਹਾਂ ਤਾਂ B L B, sheath blight, blast ਅਤੇ ਕੀੜੇ ਮਕੌੜਿਆਂ ਦੇ ਵਿੱਚ ਖਾਸ ਤੌਰ 'ਤੇ ਪੱਤਾ ਲਵੇਟ ਸੁੰਡੀ ਦਾ ਹਮਲਾ ਬੜੀ ਜਲਦੀ ਹੁੰਦਾ। ਇਹ ਗੱਲਾਂ ਆਪਾਂ ਜਿਹੜੀਆਂ ਹੈਗੀਆਂ ਖਾਸ ਧਿਆਨ ਦੇਣਾ, ਸਹੀ ਮਾਤਰਾ ਅਤੇ ਸਹੀ ਸਮੇਂ 'ਤੇ।
ਹਾਂ, ਇਹਦੇ ਨਾਲ ਜੇ ਆਪਾਂ ਓਵਰਡੋਜ਼ ਪਾਉਂਦੇ, ਉਹਦੇ ਨਾਲ ਜਿਹੜਾ ਵਾਤਾਵਰਨ ਵੀ ਖਰਾਬ ਹੁੰਦਾ, ਪਾਣੀ ਖਰਾਬ ਹੁੰਦਾ, ਨਾਲ ਆਪਣਾ ਜਿਹੜਾ ਪ੍ਰੋਫਿਟ ਆ, ਕਿਉਂਕਿ ਖਰਚ ਤਾਂ ਵਧਣਾ ਹੀ ਵਧਣਾ। ਪਹਿਲਾਂ ਆਪਾਂ ਡੋਜ਼ ਓਵਰਡੋਜ਼ ਯੂਰੀਆ ਦੀ ਪਾਤੀ, ਫਿਰ ਆਪਾਂ ਉਹਦੇ ਉੱਤੇ ਕੀੜੇ ਮਕੌੜੇ ਬਿਮਾਰੀਆਂ ਦਾ ਕੰਟਰੋਲ ਕਰਨ ਵਾਸਤੇ ਜਿਹੜਾ ਹੈਗਾ ਆਪਾਂ ਨੂੰ ਖਰਚਾ ਕਰਨਾ ਪੈਂਦਾ। ਸੋ ਜੇ ਆਪਾਂ ਗੱਲ ਕਰੀਏ ਨਾਈਟ੍ਰੋਜਨ ਤੱਤ ਆ ਜਿਹੜਾ, ਉਹ ਕੱਦੂ ਵਾਲੇ ਝੋਨੇ ਦੇ ਵਿੱਚ ਬਿਆਲੀ ਕਿੱਲੋ ਨਾਈਟ੍ਰੋਜਨ ਦੀ ਸਿਫਾਰਸ਼ ਹੈ, ਜਿਹੜੀ ਕਿ ਨੱਬੇ ਕਿੱਲੋ ਨਿੰਮ ਲਿਪਤ ਯੂਰੀਆ ਦੇ ਨਾਲ ਪੂਰੀ ਹੁੰਦੀ ਹੈ। ਬੈਲੈਂਸ ਤੱਤ ਆਪਾਂ ਦੇਣੇ ਆ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਠੀਕ ਹੈ। ਤਾਂ ਇਹਦੇ ਵਿੱਚ ਨੱਬੇ ਕਿੱਲੋ ਯੂਰੀਆ ਨੂੰ ਤਿੰਨ ਕਿਸ਼ਤਾਂ 'ਚ ਦੇਣਾ। ਪਹਿਲੀ ਆਪਾਂ ਕੱਦੂ ਕਰਨ ਸਮੇਂ ਥੱਲੇ ਜਾਂ ਸੱਤ ਦਿਨਾਂ ਦੇ ਅੰਦਰ ਅੰਦਰ ਪਾ ਸਕਦੇ ਹਾਂ। ਦੂਸਰੀ ਕਿਸ਼ਤ ਆ ਜਿਹੜੀ, ਉਹਦਾ ਗੈਪ ਆਪਾਂ ਰੱਖਣਾ ਕਿ ਉਹਨੂੰ ਆਪਾਂ ਪਾਉਣਾ ਹੈ ਵੀਹ ਤੋਂ ਇੱਕੀ ਦਿਨ 'ਤੇ, ਬਾਈ ਦਿਨ 'ਤੇ ਦੂਸਰੀ ਕਿਸ਼ਤ ਯੂਰੀਆ ਦੀ। ਤੀਸਰੀ ਆਪਾਂ ਦੇਣੀ ਆ ਮੈਕਸੀਮਮ ਟਿਲਰਿੰਗ ਸਟੇਜ, ਜਦੋਂ ਫੁਟਾਰਾ ਬਹੁਤ ਹੋ ਰਿਹਾ, ਇੱਕੀ ਦਿਨ 'ਤੇ ਵੀ ਫੁਟਾਰਾ ਹੋ ਰਿਹਾ ਹੁੰਦਾ, ਪਰ ਮੈਕਸੀਮਮ ਜਿਹੜਾ ਘੱਟ ਸਮਾਂ ਲੈਣ ਵਾਲੀ ਕਿਸਮ, ਖਾਸ ਤੌਰ 'ਤੇ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਚੌਵੀ, ਉਹ ਪੈਂਤੀ ਦਿਨ 'ਤੇ ਤੀਸਰੀ ਅਤੇ ਲਾਸਟ ਕਿਸ਼ਤ। ਅਤੇ ਜ਼ਿਆਦਾ ਸਮਾਂ ਲੈਣ ਵਾਲੀਆਂ, ਦਰਮਿਆਨੀਆਂ ਤੋਂ ਜ਼ਿਆਦਾ ਸਮਾਂ ਲੈਣ ਵਾਲੀਆਂ ਕਿਸਮਾਂ ਦੇ ਵਿੱਚ ਬਿਆਲੀ ਤਰਤਾਲੀ ਦਿਨ 'ਤੇ ਆਪਾਂ ਯੂਰੀਆ ਦੀ ਲਾਸਟ ਕਿਸ਼ਤ ਪਾ ਦੇਣੀ ਹੈ, ਤਾਂ ਹੀ ਉਹ ਵਧੀਆ ਫੁਟਾਰਾ ਕਰੂ, ਉਹਦੇ ਵਿੱਚ ਜਿਹੜੀ ਓਵਰਡੋਜ਼ ਨਹੀਂ ਹੋਊਗੀ ਅਤੇ ਆਪਣਾ ਜਿਹੜਾ ਹੈਗਾ ਫਸਲ ਆ ਉਹ ਉਹਦੇ ਵਿੱਚ ਨਾਈਟ੍ਰੋਜਨ ਦੀ ਘਾਟ ਵੀ ਨਹੀਂ ਆਊ ਅਤੇ ਝਾੜ ਵੀ ਵਧੀਆ ਰਹੂਗਾ ਅਤੇ ਉਹਦੇ ਵਿੱਚ ਜਿਹੜੀ ਸਮੱਸਿਆਵਾਂ ਬਹੁਤ ਘੱਟ ਆਉਣੀਆਂ ਕੀੜੇ ਮਕੌੜਿਆਂ ਦੀਆਂ, ਬਿਮਾਰੀਆਂ ਦੀਆਂ। ਤੀਹ ਤੀਹ ਕਿੱਲੋ ਯੂਰੀਆ, ਤੀਹ ਤੋਂ ਪੈਂਤੀ ਕਿੱਲੋ ਯੂਰੀਆ ਜਿਹੜੀ ਆਪਾਂ ਪਾਉਣੀ ਹੈ। ਜਿੱਥੇ ਕਿਤੇ ਤੁਹਾਡੇ ਸ਼ੋਰੇ ਵਾਲੀ ਜ਼ਮੀਨ ਹੈ ਜਾਂ ਰੇਤਲੀ ਜ਼ਮੀਨ ਆ, ਉੱਥੇ ਤੁਸੀਂ ਵੀਹ ਪੱਚੀ ਪਰਸੈਂਟ ਜਿਹੜੀ ਨਾਈਟ੍ਰੋਜਨ ਖਾ ਯੂਰੀਆ ਖਾਦ ਆ ਉਹ ਵੱਧ ਪਾ ਸਕਦੇ ਆ। ਸ਼ੋਰੇ ਵਾਲੀਆਂ ਜ਼ਮੀਨਾਂ, ਕਲਰਾਠੀਆਂ ਜ਼ਮੀਨਾਂ ਜਾਂ ਜਿੱਥੇ ਰੇਤਲੀ ਜ਼ਮੀਨ ਆ, ਉੱਥੇ ਤੁਸੀਂ ਰੇਤਲੀ ਜ਼ਮੀਨ ਦੇ ਵਿੱਚ ਤੁਸੀਂ ਇਹਨੂੰ ਜਿਹੜਾ ਹੈਗਾ ਕਾ ਚਾਰ ਕਿਸ਼ਤਾਂ ਦੇ ਵਿੱਚ ਵੀ ਤੋੜ ਸਕਦੇ ਆ। ਕੱਦੂ ਕਰਨ ਸਮੇਂ ਜਿਹੜਾ ਆਪਾਂ ਪਾਉਣਾ, ਥੱਲੇ ਪਾਉਣੀ ਆ, ਉਦੋਂ ਤੁਸੀਂ ਪਾ ਸਕਦੇ ਆ ਪੰਦਰਾਂ ਤੋਂ ਵੀਹ ਦਿਨ 'ਤੇ, ਫਿਰ ਤੁਸੀਂ ਪਾ ਸਕਦੇ ਆ ਜਿਹੜਾ ਹੈਗਾ ਤੀਹ ਬੱਤੀ ਦਿਨ 'ਤੇ, ਫਿਰ ਉਦੋਂ ਪੰਜ ਸੱਤ ਦਿਨ ਬਾਅਦ ਇਹਦਾ ਗੈਪ ਇਸ ਤਰ੍ਹਾਂ ਕਰਕੇ ਯਾਨੀ ਚਾਲੀ ਬਿਆਲੀ ਦਿਨ 'ਤੇ, ਤਰਤਾਲੀ ਦਿਨ 'ਤੇ ਆਪਾਂ ਜਿਹੜੀ ਹੈਗੀ ਹੈ ਯੂਰੀਆ ਖਤਮ ਕਰ ਦੇਣੀ ਆ। ਸਿੱਧੀ ਬਿਜਾਈ ਦੇ ਵਿੱਚ ਬਿਜਾਈ ਤੋਂ ਚਾਰ ਹਫ਼ਤੇ ਬਾਅਦ, ਮਤਲਬ ਅਠਾਈ ਦਿਨ 'ਤੇ, ਫਿਰ ਆਪਾਂ ਬਿਆਲੀ ਦਿਨ 'ਤੇ, ਫਿਰ ਤਰੇਹਠ ਤੋਂ ਪੈਂਹਠ ਦਿਨ 'ਤੇ, ਜਿਹੜਾ ਹੈਗਾ ਸੱਠ ਤੋਂ ਬਾਹਠ ਤਰੇਹਠ ਦਿਨ 'ਤੇ ਜਿਹੜਾ ਪੀ ਆਰ ਇੱਕ ਸੌ ਛੱਬੀ ਵਾਸਤੇ, ਅਤੇ ਜੇ ਕੋਈ ਹੋਰ ਕਿਸਮ ਵੱਧ ਸਮੇਂ ਵਾਲੀ ਥੋੜ੍ਹੀ ਜਿਹੀ ਲਾਈ ਹੈ ਤਾਂ ਆਪਾਂ ਪੈਂਹਠ ਸਤਾਹਠ ਦਿਨ ਤੱਕ ਲਾਸਟ ਕਿਸ਼ਤ ਆ ਯੂਰੀਆ ਦੀ ਸਿੱਧੀ ਬਿਜਾਈ ਦੇ ਵਿੱਚ ਪਾ ਦੇਣੀ। ਸਿੱਧੀ ਬਿਜਾਈ 'ਚ ਯੂਰੀਆ ਟੋਟਲ ਆਪਾਂ ਪਾਉਣੀ ਹੈ ਇੱਕ ਸੌ ਤੀਹ ਕਿੱਲੋ, ਇਹਨੂੰ ਆਪਾਂ ਤਿੰਨ ਕਿਸ਼ਤਾਂ ਦੇ ਵਿੱਚ ਤੋੜ ਲੈਣਾ। ਜਦੋਂ ਆਪਾਂ ਜਿਹੜੀ ਹੈਗੀ ਆ ਯੂਰੀਆ ਪਾਉਣੀ ਹੈ, ਪਹਿਲੀ ਕਿਸ਼ਤ ਤਾਂ ਕੁਦਰਤੀ ਗੱਲ ਆ, ਜਦੋਂ ਕੱਦੂ ਕਰਨਾ ਉਦੋਂ ਜੇ ਆਪਾਂ ਪਹਿਲਾਂ ਥੱਲੇ ਪਾਤੀ ਤਾਂ ਵੈਲ ਐਂਡ ਗੁੱਡ ਆ, ਕਿਉਂਕਿ ਉਹ ਜਿਹੜਾ ਥੱਲੇ ਸਬਮਾਈਡ ਜਿਹੜੀ ਜਿਹੜੀ ਰਿਡਿਊਸਡ ਜ਼ੋਨ ਦੇ ਵਿੱਚ ਆ ਜਾਣੀ ਥੱਲੇ ਕੱਦੂ ਕਰਨ ਤੋਂ, ਜਦੋਂ ਆਪਾਂ ਕੱਦੂ ਕਰਨ ਸਮੇਂ ਪਾਤੀ ਪਹਿਲੀ ਕਿਸ਼ਤ। ਤੋਂ ਬਾਅਦ ਜੇ ਆਪਾਂ ਕੱਦੂ ਕਰਨ ਸਮੇਂ ਨਹੀਂ ਪਾਤੇ, ਸੱਤ ਅੱਠ ਦਿਨ 'ਤੇ ਆਪਾਂ ਪਾਉਣੀ ਹੈ, ਉਦੋਂ ਆਪਾਂ ਜਿਹੜਾ ਖੜ੍ਹੇ ਪਾਣੀ ਦੇ ਵਿੱਚ ਪਾਉਣੀ ਆਪਣੀ ਮਜਬੂਰੀ ਹੈ, ਖੜ੍ਹੇ ਪਾਣੀ 'ਚ ਹੀ ਪਾਉਣੀ ਪਵੇਗੀ, ਕਿਉਂਕਿ ਦਸ ਬਾਰਾਂ ਦਿਨ ਪੰਦਰਾਂ ਦਿਨ ਆਪਾਂ ਪਾਣੀ ਖੇਤ 'ਚ ਖੜ੍ਹਾ ਰੱਖਣਾ ਤਾਂ ਕਿ ਨਦੀਨਾਂ ਦੀ ਸਮੱਸਿਆ ਨਾ ਆਵੇ।
ਉਦੋਂ ਅਗਲੀਆਂ ਦੋ ਕਿਸ਼ਤਾਂ ਜਿਹੜੀਆਂ ਆਪਾਂ ਪਾਉਣੀਆਂ ਇੱਕੀ ਦਿਨ 'ਤੇ, ਪੀ ਆਰ ਇੱਕ ਸੌ ਛੱਬੀ ਨੂੰ ਚੌਵੀ ਨੂੰ ਜਿਹੜਾ ਹੈਗਾ ਪੈਂਤੀ ਦਿਨ 'ਤੇ, ਅਤੇ ਦੂਸਰੀਆਂ ਕਿਸਮਾਂ ਨੂੰ ਬਿਆਲੀ ਤਰਤਾਲੀ ਦਿਨ 'ਤੇ। ਜਦੋਂ ਆਪਾਂ ਯੂਰੀਆ ਪਾਉਣੀ ਆ ਤਾਂ ਉਹ ਖੇਤ ਦੇ ਵਿੱਚ ਉਸ ਸਮੇਂ ਪਾਣੀ ਖੜ੍ਹਾ ਨਾ ਹੋਵੇ, ਸ਼ਾਮ ਦੇ ਸਮੇਂ ਯੂਰੀਆ ਪਾਉਣੀ, ਉੱਚ ਤਾਪਮਾਨ ਨਾ ਹੋਵੇ, ਅਤੇ ਉਦੋਂ ਦੂਜੇ ਤੋਂ ਤੀਜੇ ਦਿਨ ਆਪਾਂ ਖੇਤ 'ਚ ਪਾਣੀ ਛੱਡ ਸਕਦੇ ਹਾਂ। ਇਹਦੇ ਨਾਲ ਆਪਾਂ ਨੂੰ ਨਾਈਟ੍ਰੋਜਨ ਜਿਹੜੀ ਯੂਰੀਆ ਆਪਾਂ ਪਾਈ ਆ ਤੀਹ ਤੋਂ ਪੈਂਤੀ ਕਿੱਲੋ ਵਾਲੀ ਡੋਜ਼, ਇਹਦਾ ਪੂਰਾ ਰਿਜ਼ਲਟ ਮਿਲੂਗਾ। ਜੇ ਆਪਾਂ ਖੇਤ 'ਚ ਪਾਣੀ ਖੜ੍ਹਾ, ਦੁਪਹਿਰ ਵੇਲੇ ਪਾ ਰਹੇ ਹਾਂ ਅਤੇ ਖੇਤ 'ਚ ਪੂਰਾ ਪਾਣੀ ਭਰਿਆ ਹੋਇਆ, ਤਾਂ ਫਿਰ ਆਪਾਂ ਨੂੰ ਚਾਹੇ ਆਪਾਂ ਇੱਕ ਗੱਟਾ ਵੀ ਪਾ ਲਈਏ ਤਾਂ ਆਪਾਂ ਨੂੰ ਪੂਰਾ ਰਿਜ਼ਲਟ ਨਹੀਂ ਮਿਲਣਾ, ਉਹਦੇ ਵਿੱਚ ਲੋਸ ਆ ਜਿਹੜੇ ਆਪਣੇ ਵੱਧ ਜਾਂਦੇ ਆ। ਫਿਰ ਆਪਾਂ ਯੂਰੀਆ ਹੋਰ ਪਾਉਂਦੇ ਹਾਂ। ਜਦੋਂ ਆਪਾਂ ਜ਼ਿਆਦਾ ਜਿਹੜੀ ਯੂਰੀਆ ਤਿੰਨ ਗੱਟਿਆਂ ਤੋਂ ਚਾਰ ਗੱਟਿਆਂ ਤੋਂ ਜਿਹੜਾ ਵਧਾਈ ਜਾ ਰਹੇ ਹਾਂ, ਤਾਂ ਉਹਦੇ ਨਾਲ ਜਿਹੜੀ ਹੈਗੀ ਹੈ ਐਕਸੈਸ ਆ ਨਾਈਟ੍ਰੋਜਨ ਦੀ ਆਉਣੀ ਹੀ ਆਉਣੀ ਆ ਬੂਟਿਆਂ ਦੇ ਵਿੱਚ। ਕੁਛ ਲੋਸ 'ਚ ਹੋ ਗਈ, ਕੁਛ ਜਿਹੜੇ ਹੈਗੇ ਬੂਟਿਆਂ 'ਚ ਲਗਜ਼ਰੀਐਂਟ ਗਰੋਥ ਹੋ ਗਈ, ਉਹਨਾਂ ਦੇ ਵਿੱਚ ਉਹ ਅਟਰੈਕਟਿਵ ਹੋ ਗਏ ਜਿਹੜੇ ਬਿਮਾਰੀਆਂ ਅਤੇ ਕੀੜੇ ਮਕੌੜਿਆਂ ਵਾਸਤੇ, ਜਿਹੜੇ ਕਿ ਬਾਅਦ 'ਚੋਂ ਆਪਣੇ ਵਾਸਤੇ ਸਮੱਸਿਆਵਾਂ ਆਉਂਦੀਆਂ ਨੇ ਕੀੜੇ ਮਕੌੜਿਆਂ ਦੀ, ਖਾਸ ਤੌਰ 'ਤੇ ਪੱਤਾ ਲਵੇਟ ਸੁੰਡੀ, ਜਿੱਥੇ ਆਪਾਂ ਜਲਦੀ ਜਲਦੀ ਯੂਰੀਆ ਕਈ ਵਾਰ ਕਿਸਾਨ ਵੀਰ ਖਤਮ ਕਰ ਦਿੰਦੇ ਆ। ਠੀਕ ਆ, ਉਹਦੇ ਨਾਲ ਤੁਹਾਨੂੰ ਇੱਕ ਵਾਰੀ ਲੱਗਦਾ ਕਿ ਬਹੁਤ ਜ਼ਿਆਦਾ ਕਾਲਾ ਰੰਗ ਹੈ, ਜਿਹੜਾ ਵੀ ਜਿਹੜਾ ਬਹੁਤ ਜ਼ਿਆਦਾ ਕਾਲਾ ਰੰਗ ਹੈ ਝੋਨੇ ਦਾ, ਉਹ ਵੀ ਯੂਰੀਆ ਦੀ ਓਵਰਡੋਜ਼ ਦੀ ਨਿਸ਼ਾਨੀ ਹੁੰਦੀ ਹੈ। ਰੰਗ ਆ ਜਿਹੜਾ ਉਹ ਜਿਹੜਾ ਗਰੀਨ ਹੋਣਾ ਚਾਹੀਦਾ, ਪਰ ਬਹੁਤਾ ਜ਼ਿਆਦਾ ਓਵਰ ਗਰੀਨ ਨਹੀਂ ਹੋਣਾ ਚਾਹੀਦਾ, ਇਹ ਵੀ ਇੱਕ ਓਵਰਡੋਜ਼ ਦੀ ਹੀ ਨਿਸ਼ਾਨੀ ਹੁੰਦੀ ਹੈ। ਜਿਹੜੇ ਕਿਸਾਨ ਵੀਰਾਂ ਨਾਲ ਮਿਕਸ ਕਰਕੇ ਜਿਹੜਾ ਕੀਟਨਾਸ਼ਕ ਜਾਂ ਉੱਲੀਨਾਸ਼ਕ ਪਾਉਣ ਲੱਗ ਪੈਂਦੇ, ਖਾਸ ਤੌਰ 'ਤੇ ਬਾਰਾਂ ਤਰੇਹਠ ਪਾਉਂਦੇ ਆ ਪਹਿਲੀ ਕਿਸ਼ਤ ਦੇ ਨਾਲ ਯੂਰੀਆ ਦੇ ਨਾਲ, ਜਦੋਂ ਆਪਾਂ ਝੋਨੇ ਦੀ ਲਵਾਈ ਤੋਂ ਬਾਅਦ ਪਾਉਂਦੇ ਹਾਂ, ਉਹ ਬਿਲਕੁਲ ਨਾ ਪਾਓ, ਉਹ ਆਪਣਾ ਫਾਲਤੂ ਖਰਚਾ। ਚਾਲੀ ਦਿਨ ਤੱਕ, ਪੰਤਾਲੀ ਦਿਨ ਤੱਕ, ਪੰਜਾਹ ਦਿਨ ਤੱਕ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਆਉਂਦੀ ਗੀ। ਪਾਣੀ ਆਪਾਂ ਜਿਹੜਾ ਰੋਕ ਰੋਕ ਕੇ ਲਾਉਣਾ, ਪੰਦਰਾਂ ਦਿਨ ਤੋਂ ਬਾਅਦ ਜਿਹੜਾ ਪਾਣੀ ਆ ਆਪਾਂ ਖੇਤ ਦੇ ਵਿੱਚ ਜਦੋਂ ਪਾਣੀ ਦਿਸਣੋਂ ਹਟ ਗਿਆ, ਉਦੋਂ ਦੂਜੇ ਤੀਜੇ ਦਿਨ ਪਾਣੀ ਛੱਡਣਾ, ਫਿਰ ਉਹਨੂੰ ਭਰ ਦੇਣਾ, ਫਿਰ ਜਦੋਂ ਪਾਣੀ ਜੀਰ ਗਿਆ ਉਦੋਂ ਦੂਜੇ ਤੀਜੇ ਦਿਨ ਪਾਣੀ ਛੱਡਣਾ। ਅਤੇ ਯੂਰੀਆ ਜਿਹੜੀ ਖੇਤ 'ਚ ਜਿਹੜਾ ਪਾਣੀ ਨਾ ਹੋਵੇ ਅਤੇ ਸ਼ਾਮ ਦੇ ਸਮੇਂ ਆਪਾਂ ਯੂਰੀਆ ਪਾਉਣੀ ਆ, ਯੂਰੀਆ ਦੀ ਓਵਰਡੋਜ਼ ਨਹੀਂ ਵਰਤਣੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।